ਫੈਨ ਚੰਡੀਗੜ੍ਹ ਤੋਂ। ਅਸੀਂ ਵੈਸੇ ਫੇਸਬੁੱਕ ਤਾਂ ਜ਼ਿਆਦਾ ਚਲਾਈਦੀ ਨਹੀਂ, ਪਰ ਅੱਜ ਕੱਲ੍ਹ ਅਸੀਂ ਦੇਖਿਆ ਹੈ ਕਿ ਹਰਮਨ ਚੀਮਾ ਜੀ ਜੋ ਹੈ ਫੇਸਬੁੱਕ ਦੇ ਸਟਾਰ ਬਣੇ ਹੋਏ ਨੇ। ਸਾਰੇ ਉਹਨਾਂ ਲਈ ਕੁਛ ਨਾ ਕੁਛ ਪੇਸ਼ ਕਰ ਰਹੇ ਨੇ ਤੇ ਇਹ ਅਸੀਂ ਚੰਡੀਗੜ੍ਹ ਵਾਲਿਆਂ ਵੱਲੋਂ ਕੁਛ ਤੁਹਾਨੂੰ ਪੇਸ਼ ਕਰਨਾ ਚਾਹੁੰਦੇ ਹਾਂ। ਤੇ ਆਹ ਮੂੰਹ ਮੈਂ ਤਾਂ ਢੱਕਿਆ ਹੋਇਆ ਹੈ, ਡਰ ਲੱਗਦਾ ਹੈ ਘਰਦਿਆਂ ਤੋਂ ਗਾਲਾਂ ਨਾ ਪੈਣ ਤੇ ਐਵੇਂ ਚੰਗਾ ਵੀ ਨਹੀਂ ਲੱਗਦਾ। ਨਹੀਂ ਤਾਂ ਲੋਕ ਬਹੁਤ ਕਹਿੰਦੇ ਨੇ ਕੁੜੀਆਂ ਪਤਾ ਨਹੀਂ ਕੀ ਕਰਦੀਆਂ ਰਹਿੰਦੀਆਂ ਨੇ, ਪਰ ਫੈਨ ਤਾਂ ਫੈਨ ਹੁੰਦੇ ਆ, ਫਿਰ ਵੀ ਆਪਣਾ ਕੁਛ ਫੈਨ ਗਿਰੀ ਜਤਾਉਣ ਲਈ ਕੁਛ ਨਾ ਕੁਛ ਤਾਂ ਕਰਨਾ ਹੀ ਪੈਂਦਾ ਹੈ। ਤੇ ਚੀਮਾ ਜੀ, ਸਾਰੇ ਬਾਕੀ ਕੁੜੀਆਂ ਵੱਲੋਂ ਇਹ ਵੀ ਹੈ ਕਿ ਕਹਿ ਰਹੇ ਨੇ ਕਿ ਤੁਹਾਡੀਆਂ ਮੁੱਛਾਂ ਬੜੀਆਂ ਸੋਹਣੀਆਂ ਨੇ, ਤੁਹਾਡੀ ਮੁਸਟੈਚ ਦੀ ਫੈਨਸ ਹੋਈਆਂ ਪਈਆਂ ਨੇ ਚੰਡੀਗੜ੍ਹ 'ਚ ਕੁੜੀਆਂ। ਤੇ ਇੱਕ Song ਹੈ, ਅਸੀਂ ਇੱਧਰੋਂ ਲਿਖਿਆ ਹੈ, ਥੋੜਾ ਮੋਡੀਫਾਈਡ ਕੀਤਾ ਹੈ, ਜੇ ਤੁਹਾਨੂੰ ਪਸੰਦ ਆਇਆ ਤਾਂ ਜ਼ਰੂਰ ਸ਼ੇਅਰ ਕਰਿਓ। ਹਾਂਜੀ, Song ਹੈ ਜੀ। ਨੀ ਤੂੰ ਫਿਰਦੀ ਏ ਚੀਮੇ ਨਾਲ ਯਾਰੀ ਲਾਉਣ ਨੂੰ, ਨੀ ਤੂੰ ਫਿਰਦੀ ਏ ਚੀਮੇ ਨਾਲ ਯਾਰੀ ਲਾਉਣ ਨੂੰ, ਪਹਿਲਾਂ ਸੁਣ ਲੈ ਤੂੰ ਹਰਮਨ ਚੀਮੇ ਦੀ ਕਹਾਣੀ ਬੱਲੀਏ। ਹੋ ਤੇਥੋਂ ਪਹਿਲਾਂ ਕੰਮ ਚੀਮੇ ਦੇ ਜ਼ਰੂਰੀ ਹੋਣੇ ਨੇ, ਪਹਿਲਾਂ ਕੰਮ ਚੀਮੇ ਦੇ ਜ਼ਰੂਰੀ ਹੋਣੇ ਨੇ। ਚੀਮੇ ਤੋਂ ਜਾ ਨਹੀਂ ਹੋਣਾ ਸ਼ਿਮਲੇ ਨੂੰ ਚੱਲੀਏ। ਉਹ ਪਰ ਬੜਾ ਜਜ਼ਬਾਤੀ ਏ ਨੀ ਦਿੱਲ ਚੀਮੇ ਦਾ, ਬੜਾ ਜਜ਼ਬਾਤੀ ਏ ਨੀ ਦਿੱਲ ਚੀਮੇ ਦਾ। ਉਹ ਨੀ ਤੂੰ ਜਰੀ ਨਹੀਂ ਓ ਜਾਣੀ ਚੀਮੇ ਤੋਂ ਅੱਖਾਂ ਭਰਦੀ। ਉਹ ਪੁੱਤ ਚੀਮਿਆਂ ਦਾ ਨਾ ਅੱਲ੍ਹੜੇ ਗੁਲਾਬ ਭੇਜਦਾ, ਲੈ ਜੀਂ ਤੂੜੀ ਦੀ ਟਰਾਲੀ ਬਿੱਲੋ ਜਦੋਂ ਮਰਜੀ। Thank you ਜੀ, ਜੇ ਵਧੀਆ ਲੱਗਿਆ ਤਾਂ ਸ਼ੇਅਰ ਕਰ ਦਿਓ, ਜੇ ਹੋ ਸਕਿਆ ਤਾਂ ਅਸੀਂ ਪੂਰੇ ਗਰੁੱਪ 'ਚ ਆ ਕੱਪੜਾ ਹਟਾ ਕੇ ਵੀਡੀਓ ਬਣਾ ਕੇ ਭੇਜਾਂਗੇ। ਤੁਹਾਡੇ ਦਿਲੋਂ ਫੈਨ ਹੈ ਅਸੀਂ। ਚੰਗਾ ਚੀਮਾ ਜੀ, ਫਿਰ ਲਵ you all.